ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਮੁੱਖ ਮੰਤਰੀ ਸਾਹਿਬ ਤੁਸੀਂ ਅੰਦਰੋਂ ਕੁਝ ਹੋਰ ਹੋ ਅਤੇ ਬਾਹਰੋਂ ਕੁਝ ਹੋਰ। ਦੋਸਤੋ, ਪੰਜਾਬ ਦੇ ਅੰਦਰ ਇਹ ਪਹਿਲੀ ਵਾਰ ਹੋਇਆ ਸੀ ਕਿ ਇੱਕ ਆਮ ਘਰ ਦੇ ਮਾਸਟਰ ਦਾ ਮੁੰਡਾ ਮੁੱਖ ਮੰਤਰੀ ਬਣਿਆ ਹੋਵੇ। ਇਸ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਜਾਂ ਕੈਪਟਨ ਅਮਰਿੰਦਰ ਸਿੰਘ ਜਾਂ ਬੇਅੰਤ ਸਿੰਘ ਵਰਗੇ ਚੰਗੇ ਅਮੀਰ ਘਰਾਣੇ ਦੇ ਲੋਕ ਹੀ ਮੁੱਖ ਮੰਤਰੀ ਬਣਦੇ ਰਹੇ। ਪੰਜਾਬ ਦੇ ਲੋਕਾਂ ਨੇ ਬਹੁਤ ਲੰਮੇ ਸਮੇਂ ਤੋਂ ਬਾਅਦ ਇੱਕ ਬਹੁਤ ਵੱਡਾ ਬਦਲਾਅ ਕੀਤਾ ਅਤੇ ਆਪਣੀ ਇੱਕ ਇੱਕ ਵੋਟ ਪਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਬਣਾ ਦਿੱਤੀ, ਜਿਸ ਵਿੱਚ ਭਗਵੰਤ ਮਾਨ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਗਿਆ। ਜਦ ਭਗਵੰਤ ਮਾਨ ਆਪਣੇ ਬਾਨਵੇਂ ਐਮ ਐਲ ਏ ਜਿਤਾ ਕੇ ਮੁੱਖ ਮੰਤਰੀ ਦੀ ਕੁਰਸੀ ਉੱਪਰ ਬੈਠੇ, ਤਾਂ ਪੰਜਾਬ ਦੇ ਲੋਕਾਂ ਤੋਂ ਆਪਣਾ ਚਾਅ ਸਾਂਭਿਆ ਨਹੀਂ ਜਾ ਰਿਹਾ ਸੀ। ਪੰਜਾਬ ਦੇ ਲੋਕਾਂ ਨੇ ਸੋਚਿਆ ਕਿ ਹੁਣ ਪੰਜਾਬ ਦੇ ਸਾਰੇ ਮਸਲੇ ਹੱਲ ਹੋ ਜਾਣਗੇ। ਸਰਕਾਰ ਬਣ ਜਾਣ ਤੋਂ ਦੋ ਸਾਲ ਬਾਅਦ ਤੱਕ ਪੰਜਾਬ ਦੇ ਲੋਕਾਂ ਨੇ ਸਬਰ ਦਾ ਘੁੱਟ ਭਰੀ ਰੱਖਿਆ। ਕਹਿੰਦੇ ਇੰਨੇ ਸਾਲਾਂ ਤੋਂ ਵਿਗੜੇ ਹੋਏ ਸਿਸਟਮ ਨੂੰ ਠੀਕ ਕਰਨ ਵਾਸਤੇ ਇਸ ਸਰਕਾਰ ਨੂੰ ਸਮਾਂ ਤਾਂ ਲੱਗੇਗਾ ਹੀ। ਪਰ ਜਦ ਪੂਰੇ ਤਿੰਨ ਸਾਲ ਸਰਕਾਰ ਬਣਨ ਤੋਂ ਬਾਅਦ ਲੰਘ ਗਏ ਤਾਂ ਹੋਇਆ ਕੁਝ ਵੀ ਨਹੀਂ, ਤਾਂ ਲੋਕਾਂ ਦੇ ਚਿਹਰੇ ਕੁਝ ਮੁਰਝਾਉਣ ਲੱਗ ਪਏ। ਲੋਕ ਆਪਣੇ ਆਪ ਨੂੰ ਠੱਗੇ ਠੱਗੇ ਮਹਿਸੂਸ ਕਰਨ ਲੱਗ ਪਏ। ਤਿੰਨ ਸਾਲਾਂ ਤੋਂ ਬਾਅਦ ਨਾ ਰਿਸ਼ਵਤਖੋਰੀ ਬੰਦ ਹੋਈ, ਨਾ ਮਿਲਾਵਟਖੋਰੀ ਬੰਦ ਹੋਈ, ਨਾ ਨਸ਼ਾ ਖਤਮ ਹੋਇਆ, ਨਾ ਸੜਕਾਂ ਦੀ ਹਾਲਤ ਸੁਧਰੀ, ਨਾ ਪੰਜਾਬ ਦੇ ਅੰਦਰ ਗੁੰਡਾਗਰਦੀ ਖਤਮ ਹੋਈ, ਨਾ ਲੁੱਟ ਖਸੁੱਟ ਖਤਮ ਹੋਈ ਅਤੇ ਨਾ ਹੀ ਪੁਲਿਸ ਦੀ ਲੋਕਾਂ ਪ੍ਰਤੀ ਪੁੱਛ ਪੜਤਾਲ ਕੋਈ ਵਧੀਆ ਹੋਈ। ਇਲੈਕਸ਼ਨਾਂ ਤੋਂ ਪਹਿਲਾਂ ਸਰਕਾਰ ਵੱਲੋਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਗਏ ਸਨ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕਾਂ ਨੂੰ ਦਫ਼ਤਰਾਂ ਦੇ ਧੱਕੇ ਨਹੀਂ ਖਾਣੇ ਪੈਣਗੇ, ਅਫਸਰ ਲੋਕ ਤੁਹਾਡੇ ਘਰੇ ਆ ਕੇ ਤੁਹਾਡੇ ਕੰਮ ਕਰਨਗੇ, ਥਾਣਿਆਂ ਵਿੱਚ ਆਮ ਬੰਦੇ ਦੀ ਪੂਰੀ ਪੁੱਛ ਪੜਤਾਲ ਹੋਇਆ ਕਰੇਗੀ, ਕਿਸੇ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪਵੇਗੀ, ਨਸ਼ਾ ਫੰਘ ਲਾ ਕੇ ਉੱਡ ਜਾਵੇਗਾ, ਔਰਤਾਂ ਨੂੰ ਹਜ਼ਾਰ ਰੁਪਏ ਮਹੀਨਾ ਮਿਲਿਆ ਕਰੇਗਾ। ਪਰ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਵੀ ਹੋਇਆ ਕੁਝ ਨਹੀਂ।
ਪਹਿਲਾਂ ਨਾਲੋਂ ਸੁਧਾਰ ਤਾਂ ਕੀ ਹੋਣਾ ਸੀ, ਸਗੋਂ ਸਰਦਾਰ ਸਰਕਾਰ ਦੇ ਅੰਦਰੋਂ ਹੋਰ ਹੀ ਸੱਪ ਨਿਕਲਣ ਲੱਗ ਪਏ। ਕਿਤੇ ਪੁਲਿਸ ਦੀ ਹੌਲਦਾਰ ਇੱਕ ਕੁੜੀ ਕੋਲੋਂ ਚਿੱਟਾ ਬਰਾਮਦ ਹੋਣ ਹੋ ਗਿਆ, ਕਿਤੇ ਜੇਲ੍ਹ ਦੇ ਡੀ ਐਸ ਪੀ ਨੇ ਨੂੰ ਜੇਲ੍ਹ ਦੇ ਅੰਦਰ ਹੀ ਨਸ਼ਾ ਸਪਲਾਈ ਕਰਦਾ ਫੜਿਆ ਗਿਆ, ਕਿਤੇ ਪੁਲਿਸ ਉੱਪਰ ਫੇਕ ਐਨਕਾਊਂਟਰ ਕਰਨ ਦੇ ਦੋਸ਼ ਲੱਗਣ ਲੱਗ ਪਏ, ਕਿਤੇ ਫੌਜ ਦੇ ਕਰਨਲ ਅਤੇ ਉਸਦੇ ਬੇਟੇ ਦੇ ਪੁਲਿਸ ਵੱਲੋਂ ਸੱਟਾਂ ਮਾਰ ਕੇ ਰਪਟ ਹੀ ਦਰਜ ਨਹੀਂ ਕੀਤੀ ਜਾਂਦੀ, ਕਿਤੇ ਪੰਜਾਬ ਦਾ ਮੁੱਖ ਮੰਤਰੀ ਕਰਨਲ ਬਾਠ ਦੇ ਘਰਵਾਲੀ ਦੇ ਸਿਰ ਉੱਪਰ ਹੱਥ ਰੱਖ ਕੇ ਇਨਸਾਫ ਦਾ ਭਰੋਸਾ ਦੇ ਕੇ ਮੁੜ ਕੇ ਉਹਨਾਂ ਦਾ ਫੋਨ ਹੀ ਨਹੀਂ ਚੁੱਕਦਾ। ਸਾਡੇ ਮੁੱਖ ਮੰਤਰੀ ਸਾਹਿਬ ਤੋਂ ਨਾ ਪਟਵਾਰੀ ਠੀਕ ਹੋਏ, ਨਾ ਤਹਿਸੀਲਦਾਰ ਠੀਕ ਹੋਏ, ਨਾ ਪੁਲਿਸ ਮਹਿਕਮੇ ਤੋਂ ਉਹਨਾਂ ਕੋਲੋਂ ਕੋਈ ਸੁਧਾਰ ਹੋਇਆ। ਜਿਸ ਤਰ੍ਹਾਂ ਸਰਸੇ ਵਾਲਾ ਸਾਧ ਆਪਣੇ ਇੱਕ ਗਾਣੇ ਵਿੱਚ ਕਹਿੰਦਾ ਹੁੰਦਾ ਸੀ ਕਿ ਮੇਰਾ ਸਿਸਟਮ ਹਿੱਲ ਗਿਆ, ਉਸੇ ਤਰ੍ਹਾਂ ਭਗਵੰਤ ਮਾਨ ਜੀ ਤੁਹਾਡਾ ਸਿਸਟਮ ਹਿੱਲ ਗਿਆ ਹੈ। ਤੁਹਾਡੇ ਕੋਲੋਂ ਪੰਜਾਬ ਦਾ ਸਿਸਟਮ ਠੀਕ ਨਹੀਂ ਹੋ ਸਕਿਆ। ਤੁਸੀਂ ਆਪਣੇ ਚੁਟਕਲੇ ਸੁਣਾਉਣੇ ਕਰੋ ਬੰਦ, ਯੂਪੀ ਵਾਲੇ ਯੋਗੀ ਵਾਂਗੂ ਸਖਤੀ ਦਿਖਾਓ। ਹਰੇਕ ਮਹਿਕਮੇ ਵਿੱਚੋਂ ਪੰਜ ਪੰਜ ਕਾਲ ਕਾਲੇ ਕਾਂ ਲੱਭ ਕੇ ਟੰਗ ਦਿਓ। ਨਸ਼ਾ ਵੇਚਣ ਵਾਲੀਆਂ ਮੱਛੀਆਂ ਨੂੰ ਫੜਨ ਦੀ ਬਜਾਏ ਵੱਡੇ ਵੱਡੇ ਮਗਰਮੱਛਾਂ ਨੂੰ ਫੜ ਕੇ ਜੇਲ੍ਹ ਵਿੱਚ ਸੁੱਟ ਦਿਓ। ਜਿੱਥੇ ਤੁਹਾਨੂੰ ਸ਼ੱਕ ਪੈਂਦਾ ਹੈ, ਸਭ ਦੀ ਆਪਣੀ ਸਭ ਦੀ ਪ੍ਰਾਪਰਟੀ ਚੈੱਕ ਕਰਕੇ ਫਾਲਤੂ ਪ੍ਰਾਪਰਟੀ ਜ਼ਬਤ ਕਰ ਲਓ। ਜਿਹੜਾ ਸਰਕਾਰੀ ਮੁਲਾਜ਼ਮ, ਚਾਹੇ ਉਹ ਕਿਸੇ ਵੀ ਮਹਿਕਮੇ ਦਾ ਹੋਵੇ, ਜੇਕਰ ਉਹ ਨਸ਼ਾ ਵੇਚਦਾ ਫੜਿਆ ਜਾਂਦਾ ਹੈ ਜਾਂ ਰਿਸ਼ਵਤ ਲੈਂਦਾ ਫੜਿਆ ਜਾਵੇ, ਉਸ ਨੂੰ ਡਿਸਮਿਸ ਕਰਕੇ ਸਿੱਧਾ ਘਰੇ ਭੇਜ ਦਿਓ ਅਤੇ ਬਾਅਦ ਵਿੱਚ ਉਸ ਦੀ ਕੋਈ ਵੀ ਸੁਣਵਾਈ ਨਾ ਹੋਵੇ। ਪਹਿਲਾਂ ਹੀ ਰੱਜੇ ਰਜਾਏ ਮੁਲਾਜ਼ਮਾਂ ਨੂੰ ਹੋਰ ਡੀ ਏ ਦੇ ਕੇ ਹੋਰ ਨਾ ਰਜਾਓ, ਸਗੋਂ ਪੰਦਰਾਂ ਪੰਦਰਾਂ ਜਾਂ ਵੀਹ ਵੀਹ ਹਜ਼ਾਰ ਉੱਪਰ ਨਵੇਂ ਮੁੰਡੇ ਕੁੜੀਆਂ ਨੂੰ ਮੌਕੇ ਦੇ ਕੇ, ਰੁਜ਼ਗਾਰ ਦੇ ਕੇ ਬੇਰੁਜ਼ਗਾਰੀ ਦੂਰ ਕਰੋ। ਪਿੰਡਾਂ ਅਤੇ ਸ਼ਹਿਰਾਂ ਦੀਆਂ ਸੜਕਾਂ ਨੂੰ ਠੀਕ ਕਰੋ, ਇਹ ਟੁੱਟੀਆਂ ਪਈਆਂ ਹਨ। ਠੇਕੇਦਾਰ ਸੜਕਾਂ ਦਾ ਸਾਰਾ ਲੁੱਕ ਅਤੇ ਬਜਰੀ ਖਾ ਜਾਂਦੇ ਹਨ ਅਤੇ ਤੀਜੇ ਦਿਨ ਟੁੱਟ ਜਾਂਦੀਆਂ ਹਨ। ਜੇਕਰ ਤੁਸੀਂ ਇੱਕ ਸਾਲ ਦੇ ਅੰਦਰ ਅੰਦਰ ਇਹ ਸਾਰੇ ਕੰਮ ਕਰ ਦਿੱਤੇ ਤਾਂ ਤੁਸੀਂ ਪਿੰਡਾਂ ਵਿੱਚ ਦੁਬਾਰਾ ਵੋਟਾਂ ਲੈਣ ਵਾਸਤੇ ਆ ਜਾਇਓ, ਨਹੀਂ ਤਾਂ ਐਵੇਂ ਨਾ ਆਪਣਾ ਤੇਲ ਮਚਾਇਓ, ਤੁਹਾਨੂੰ ਕਿਸੇ ਨੇ ਵੋਟ ਨਹੀਂ ਪਾਉਣੀ। ਨਾਲੇ ਔਰਤਾਂ ਵਾਲਾ ਤਿੰਨ ਸਾਲ ਦਾ ਜੋ ਛੱਤੀ ਛੱਤੀ ਹਜ਼ਾਰ ਰੁਪਇਆ ਬਕਾਇਆ ਬਣਦਾ ਹੈ, ਉਹ ਵੀ ਜ਼ਰੂਰ ਦੇ ਦਿਓ, ਨਹੀਂ ਤਾਂ ਉਹਨਾਂ ਨੇ ਆਦਮੀਆਂ ਨੂੰ ਤੁਹਾਨੂੰ ਵੋਟ ਨਹੀਂ ਪਾਉਣ ਦੇਣੀ ਕਿ ਭਗਵੰਤ ਮਾਨ ਸਾਡੇ ਪੈਸੇ ਨਹੀਂ ਦਿੰਦਾ। ਉਹ ਗੁੱਸੇ ਹੋਈਆਂ ਬੈਠੀਆਂ ਹਨ। ਸੋ ਦੋਸਤੋ, ਇਹ ਸੀ ਆਪਣੇ ਮੁੱਖ ਮੰਤਰੀ ਸਾਹਿਬ ਨਾਲ ਕੁਝ ਗਿਲੇ ਸ਼ਿਕਵੇ ਅਤੇ ਕੁਝ ਸੁਝਾਅ। ਉਮੀਦ ਹੈ ਕਿ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਹੋਵੇਗੀ। ਗੱਲਬਾਤ ਚੰਗੀ ਲੱਗੇ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।